ਮੈਂ Punjab ਦਾ ਪਿੰਡ ਨਵਾਂ ਕਿਲ੍ਹਾ ਬੋਲਦਾ, ਜੋ Punjab ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ ਹੈ। ਅੱਜ ਮੈਂ ਖੁਸ਼ ਹਾਂ, ਮੈਨੂੰ ਮਾਣ ਹੈ। ਅੱਜ ਮੇਰੇ ਪਿੰਡ ਦੀ ਧੀ ਨੇ ਮੇਰਾ ਨਹੀਂ ਪੂਰੇ Punjab ਦਾ ਨਾਂ ਰੋਸ਼ਨ ਕੀਤਾ ਹੈ। ਉਸ ਵੱਲੋਂ ਖੇਡਾਂ ਵਿੱਚ ਦੂਜੇ ਸਥਾਨ 'ਤੇ ਆ ਕੇ ਮੈਡਲ ਪ੍ਰਾਪਤ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਉਸ ਦਾ ਸਵਾਗਤ ਹੋਇਆ। ਇਹ ਸਵਾਗਤ ਕੁਝ ਸਮਾਂ ਪਹਿਲਾਂ ਹੋਣਾ ਸੀ, ਪਰ ਉਸ ਦੀਆਂ ਅੱਖਾਂ ਭਰੀਆਂ ਸਨ। ਜਦੋਂ ਉਹ ਮੈਡਲ ਜਿੱਤ ਕੇ ਆਈ ਸੀ ਤਾਂ ਉਸ ਦਾ ਸਵਾਗਤ ਨਹੀਂ ਹੋਇਆ ਤੇ ਅੱਜ ਪਰ ਉਸ ਦਾ ਸਵਾਗਤ ਕਰਕੇ ਉਸ ਦਾ ਮਾਣ ਵਧਾਇਆ ਪਿੰਡ ਵਾਲਿਆਂ ਨੇ। ਪਿੰਡ ਦੀ ਧੀ ਜੈਸਮੀਨ ਕੌਰ ਪਿੰਡ ਦੇ ਵਿੱਚ ਹੀ ਪੜ੍ਹੀ ਅਤੇ ਫਰੀਦਕੋਟ ਕਬੱਡੀ ਸਿੱਖਣ ਗਈ। ਇੱਕ ਸਧਾਰਨ ਤੇ ਗਰੀਬ ਪਰਿਵਾਰ ਹੈ। ਬੜੀ ਮੁਸ਼ੱਕਤਾਂ ਤੋਂ ਬਾਅਦ ਆਪਣੀ ਮਿਹਨਤ ਨਾਲ ਉਹ ਅੱਜ ਨੈਸ਼ਨਲ ਪੱਧਰ 'ਤੇ Punjab ਦੀ ਟੀਮ ਵਿੱਚ ਗਈ ਅਤੇ ਉਸ ਵੱਲੋਂ ਦੂਜਾ ਅੰਕ ਸਥਾਨ ਪ੍ਰਾਪਤ ਕੀਤਾ ਗਿਆ ਅਤੇ ਮੈਡਲ Punjab ਦੇ ਨਾਂ ਕੀਤਾ ਗਿਆ। ਅੱਜ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਨੇ। ਪਿੰਡ ਵਾਲਿਆਂ ਨੇ ਹਾਰ ਪਾ ਕੇ ਸਵਾਗਤ ਕੀਤਾ, ਮਾਂ ਪਿਓ ਨੇ ਮੂੰਹ ਮਿੱਠਾ ਕਰਾਇਆ, ਕੋਚ ਦਾ ਵੀ ਧੰਨਵਾਦ ਕੀਤਾ ਜਿਹਨੇ ਉਹਨੂੰ ਇਸ ਲਾਇਕ ਬਣਾਇਆ। ਪਰ ਮੇਰੀਆਂ ਅੱਖਾਂ ਅੱਜ ਉਦੋਂ ਨਮ ਹੋ ਗਈਆਂ ਜਦੋਂ ਸਰਕਾਰ ਨੇ ਇਹਨਾਂ ਖਿਡਾਰੀਆਂ ਨੂੰ ਅਣਗੌਲਾ ਕੀਤਾ ਹੋਇਆ ਵੇ। ਮੈਨੂੰ ਮੇਰੀ ਧੀ ਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੈਡਲ ਲੈ ਕੇ ਆਈ ਸੀ, ਪਰ ਬੱਸ ਤੋਂ ਉਤਰਦਿਆਂ ਵੇਖਿਆ ਮੇਰਾ ਕਿਸੇ ਨੇ ਸਵਾਗਤ ਨਹੀਂ ਕੀਤਾ। ਮੈਂ ਘਰ ਆ ਕੇ ਰੋਈ। ਮੈਨੂੰ ਵੀ ਲੱਗਾ ਕਿ ਮੇਰੀ ਧੀ ਦਾ ਸਨਮਾਨ ਹੋਣਾ ਚਾਹੀਦਾ ਸੀ, ਪਰ ਅੱਜ ਉਹ ਦੁਬਾਰਾ ਫਿਰ Punjab ਲਈ ਮੈਡਲ ਲੈ ਕੇ ਆਈ ਅਤੇ ਉਸਦੇ ਚਾਚੇ ਨੇ ਉਸ ਦਾ ਇਹ ਸੁਪਨਾ ਪੂਰਾ ਕੀਤਾ। ਉਸ ਵੱਲੋਂ ਸਮਾਗਮ ਰੱਖਿਆ ਗਿਆ ਜਿਸ ਵਿੱਚ ਇਸ ਦਾ ਸਨਮਾਨ ਕੀਤਾ ਗਿਆ। ਅੱਜ ਚਾਚੇ ਨੇ ਵੀ ਭਰੀਆਂ ਅੱਖਾਂ ਨਾਲ ਦੱਸਿਆ ਕਿ ਮੇਰੀ ਧੀ ਦਾ ਸੁਪਨਾ ਸੀ, ਅਸੀਂ ਅੱਜ ਉਹ ਸੁਪਨਾ ਪੂਰਾ ਕੀਤਾ, ਸਾਨੂੰ ਮਾਣ ਹੈ ਆਪਣੀ ਧੀ ਤੇ। ਧੀ ਦਾ ਵੀ ਕਹਿਣਾ ਹੈ ਕਿ ਉਹ ਵੀ ਕੋਸ਼ਿਸ਼ ਕਰੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਿਹਨਤ ਕਰੂੰਗੀ ਤਾਂ ਵੱਡੇ ਪੱਧਰ ਤੇ ਉਹ ਇੰਡੀਆ ਵੱਲੋਂ ਖੇਡਣਾ ਚਾਹੁੰਦੀ ਹੈ ਅਤੇ ਆਪਣਾ ਪਰਿਵਾਰ ਦਾ, ਫਰੀਦਕੋਟ ਦਾ, Punjab ਦਾ ਤੇ ਮੇਰਾ ਵੀ ਮਾਣ ਵਧਾਉਣਾ ਚਾਹੁੰਦੀ ਹੈ। ਹੁਣ ਲੋੜ ਹੈ ਅਜਿਹੇ ਹੱਥ ਦੀ ਜੋ ਇਸ ਦਾ ਸਾਥ ਦੇਵੇ, ਕਿਉਂਕਿ ਪਰਿਵਾਰ ਗਰੀਬ ਹੈ, ਮਿਹਨਤ ਮਜ਼ਦੂਰੀ ਕਰਦਾ। ਪਿਓ ਨੇ ਅੱਜ ਮਿਹਨਤ ਕਰਕੇ ਆਪਣੀ ਧੀ ਨੂੰ ਇੱਥੋਂ ਤੱਕ ਪਹੁੰਚਾਇਆ। ਅੱਜ ਉਸ ਦਾ ਵੀ ਚਿਹਰਾ ਖੁਸ਼ ਹੈ। ਹੁਣ ਦੇਖਣਾ ਹੈ ਮੇਰੇ ਪਿੰਡ ਦੀ ਇਸ ਧੀ ਦਾ ਕੌਣ ਸਾਥ ਦਿੰਦਾ ਅਤੇ ਜੋ ਇਸ ਦਾ ਸੁਪਨਾ ਹੈ ਇੰਡੀਆ ਦੀ ਟੀਮ ਲਈ ਖੇਡਣ ਦਾ, ਉਹ ਕਦੋਂ ਪੂਰਾ ਹੁੰਦਾ। ਹੁਣ ਤੁਸੀਂ ਵੀ ਮੇਰੇ ਪਿੰਡ ਦੀ ਧੀ ਦਾ ਦਿਓਗੇ ਸਾਥ?
ਨੇ ਜਦੋਂ ਮੇਰੇ ਤੱਕ ਇਹ ਗੱਲ ਪਹੁੰਚੀ ਹੈਗੀ ਆ ਵੀ ਪੂਜਾ ਨੇ ਮੈਨੂੰ ਦੱਸਿਆ ਵੀ ਕਹਿੰਦਾ ਚਾਚੂ ਐਂ ਕਰਕੇ ਕਹਿੰਦੇ ਮੇਰੇ ਨੂੰ ਕੋਈ ਲੈਣ ਨਹੀਂ ਆਇਆ ਤੇ ਮੇਰਾ ਉਹ ਚੀਜ਼ 'ਚ ਰੋਣ ਨਿਕਲ ਗਿਆ। ਮੈਂ ਕਿਹਾ ਕੋਈ ਨਾ ਪੁੱਤਰ, ਮੈਂ ਕਿਹਾ ਮੈਂ ਤੇਰੇ ਨਾਲ ਆ ਤੇ ਜੋ ਵੀ ਕੋਈ ਵੀ ਖਰਚਾ ਆਊਗਾ ਮੈਂ ਕਿਹਾ ਮੈਂ ਕਰੂੰਗਾ ਤੇ ਮੈਂ ਤੁਹਾਨੂੰ ਸਨਮਾਨਿਤ ਜ਼ਰੂਰ ਕਰੂੰਗਾ ਇਹ ਚੀਜ਼ ਦਾ।
ਜੀ ਮੈਂ ਜੀ ਗਰੀਬ ਬੰਦਾ, ਮੈਂ ਕੰਮ ਦਿਹਾੜੀ ਦੱਪਾ ਵੀ ਜਿੰਨੀ ਕੋਲ ਮੇਰੇ ਕੋਲ ਹੈਗੀ ਹੈ ਉਨੀ ਕੁ ਮੈਂ ਕ- ਕਰ ਸਕਦਾ, ਠੀਕ ਹੈ ਨਾ। ਵੀ ਵੈਸੇ ਥੋੜ੍ਹੀ ਜਿਹੀ ਵੈਸੇ ਦਿੱਕਤ ਆ ਰਹੀ ਹੈ ਇਸ ਕੰਮ 'ਚ ਮੈਨੂੰ, ਠੀਕ ਹੈ ਨਾ ਜੀ। ਕਰਦਾ ਤਾਂ ਹੈਗਾ ਮੈਂ, ਦਿੱਕਤ ਆ ਰਹੀ ਹੈ ਮੈਨੂੰ ਵੀ ਇਹ ਜੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਮਿਲਣ, ਇਹ ਕਿੱਥੋਂ ਕਿੱਥੋਂ ਜਾ ਸਕਦੇ ਹੈ।
ਅਤੇ ਮੈਂ ਅੰਡਰ ਨਾਈਨਟੀਨ 'ਚ ਹੁਣ ਵੀ ਅੰਡਰ ਨਾਈਨਟੀਨ 'ਚ ਗਏ ਸੀ ਅਤੇ ਉੱਥੇ ਪੋਜੀਸ਼ਨ ਸੈਕਿੰਡ ਪੋਜੀਸ਼ਨ ਲੈ ਕੇ ਆਏ ਹਾਂ ਜੀ ਭਵਾਨੀਪੁਰ। ਅਤੇ ਮੇਰੇ ਮੇਰੇ ਪਿੱਛੇ ਮੇਰੇ ਮਾਂ ਪਿਓ ਅਤੇ ਮੇਰੇ ਕੋਚ ਦਾ ਬਹੁਤ ਸਹਿਯੋਗ ਹੈ ਜਿੱਥੇ ਤੱਕ ਮੈਂ ਇੱਥੇ ਪਹੁੰਚੀ ਹਾਂ। ਮੇਰੇ ਮੱਲੀ ਸਰ ਦਾ ਵੀ, ਜਿੱਥੇ ਮੈਂ ਪ੍ਰੈਕਟਿਸ ਕਰਦੀ ਹਾਂ ਜੀ। ਅਤੇ ਅੱਗੇ ਮੈਂ ਆਉਣ ਵਾਲੇ ਫਿਊਚਰ 'ਚ ਮੈਂ ਚਾਹੁੰਦੀ ਹਾਂ ਮੈਂ ਏਸ਼ੀਆ ਤੱਕ ਖੇਡ ਕੇ ਆਵਾਂ। ਰੱਬ ਮਿਹਰ ਰੱਖੇ, ਮੈਂ ਮਿਹਨਤ ਪੱਲੇ ਵੀ ਮੁੜ ਕੇ ਜਾਵਾਂ, ਏਸ਼ੀਆ ਖੇਡ ਕੇ ਆਵਾਂ ਜੀ। ਸਰਕਾਰ ਤੋਂ ਕੋਈ ਮਾਂ ਡਾਈਟ ਵਗੈਰਾ ਦਾ ਹੁੰਦਾ ਵੀ ਡਾਈਟ ਵਗੈਰਾ ਦਾ ਖਰਚਾ ਬਹੁਤ ਔਖਾ ਹੁੰਦਾ ਜੀ। ਡਾਈਟ ਵਗੈਰਾ ਖਰਚਾ ਹੋਵੇ ਤਾਂ ਮਤਲਬ ਕਿ ਆਪਦੇ ਵਜ਼ਨ ਵਗੈਰਾ, ਵੇਟ ਵਗੈਰਾ ਵਧਾ ਕੇ ਵੀ ਮੈਂ ਕਿਤੋਂ ਤੋਂ ਕਿਤੇ ਜਾ ਸਕਦੇ ਹਾਂ ਜੀ।
ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਦੇ ਵਿੱਚ, ਕਿਵੇਂ ਮਹਿਸੂਸ ਕਰਨ ਲੱਗ ਰਿਹਾ ਜੀ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ ਜਦੋਂ ਕੋਈ ਸਨਮਾਨ ਕਰੇ ਤਾਂ ਜੀ।
ਕਦੇ ਸੋਚਿਆ ਸੀ ਇਸ ਤਰ੍ਹਾਂ ਮਿਲੂਗਾ ਸਨਮਾਨ?
ਹਾਂਜੀ, ਸੋਚਿਆ ਤਾਂ ਸੀ ਜੀ। ਜਿੱਦਾਂ ਅਸੀਂ ਮੈਮ ਸਰ ਅਸੀਂ ਜਦੋਂ ਪਹਿਲੀ ਵਾਰ ਆਏ ਸੀ ਜੀ, ਵੀ ਮਤਲਬ ਕਿ ਬੱਸ ਸਟੈਂਡ ਤੋਂ ਆਏ ਸੀ ਜੀ, ਸਾਨੂੰ ਲੱਗਿਆ ਸਾਨੂੰ ਲੈਣ ਕੋਈ ਨਹੀਂ ਆਇਆ।
ਤਾਂ ਹੀ ਹੋਇਆ ਅੱਜ।
ਮੇਰੇ ਬਰ ਮੇਰੀ ਸਿਸਟਰ ਆਈ ਸੀ ਸਿਰਫ ਇਕੱਲੀ ਜੀ। ਉਸ ਤੋਂ ਬਾਅਦ ਘਰੇ ਆ ਕੇ ਰੋਏ ਸੀ ਜੀ ਵੀ ਮੇਰਾ ਸਨਮਾਨ ਨਹੀਂ ਕੀਤਾ ਵੀ ਮੈਂ ਆਇਆ। ਉਹਦੇ ਬਾਅਦ ਮੇਰੇ ਚਾਚੂ ਨੇ ਕਿਹਾ ਸੀ, ਉਹਨਾਂ ਨੇ ਸਾਰਾ ਪ੍ਰੋਗਰਾਮ ਕੀਤਾ, ਮੇਰੇ ਮੈਮ ਨੇ ਅਤੇ ਸਾਡੇ ਮੱਲੀ ਸਰ ਨੇ ਜੀ।
ਅਜੇ ਤਾਂ ਇਹ ਅੰਡਰ ਨਾਈਨਟੀਨ ਦਾ ਬੱਚਾ ਜੀ, ਦੇਖੋ ਨਾਈਨਥ ਕਲਾਸ ਆ ਇਹਦੀ, ਇਹ ਤਾਂ ਸ਼ੁਰੂਆਤ ਹੈ ਇਹਦੀ।
ਹੂੰ ਹੂੰ
ਦੇਖੋ ਮਿਹਨਤ ਤਾਂ ਇਹ ਤਿੰਨ ਚਾਰ ਸਾਲਾਂ ਤੋਂ ਮੇਰੇ ਕੋਲ ਆ ਰਹੀ ਹੈ ਲਗਾਤਾਰ।
ਹੂੰ
ਮਿਹਨਤੀ ਤਾਂ ਬੱਚਾ ਦੇਖੋ ਬਹੁਤ ਆ, ਮਿਹਨਤੀ ਹੋਣ ਕਰਕੇ Punjab ਦੀ ਟੀਮ ਵਿੱਚ ਦੋ ਹਜ਼ਾਰ ਦਸ ਦੀ ਬੋਰਨ ਆ ਇਹ, ਔਰ Punjab ਦੀ ਟੀਮ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਆ।
ਹੂੰ ਹੂੰ
ਔਰ Punjab ਦੀ ਟੀਮ ਦੇ ਪਲੇਇੰਗ ਖੇਡ ਕੇ ਆਇਆ ਜੀ ਬੱਚਾ ਆਪਣਾ, ਬਹੁਤ ਵਧੀਆ ਬੱਚਾ, ਮਿਹਨਤੀ।
ਉਮੀਦ ਹੈ ਹੁਣ ਆਉਣ ਵਾਲੇ ਸਮੇਂ ਇੰਟਰਨੈਸ਼ਨਲ ਪੱਧਰ 'ਤੇ।
ਦੇਖੋ ਕੋਚ ਤਾਂ ਕਹਿੰਦੇ ਵੀ ਅਸੀਂ ਤਾਂ ਸਬਰ ਕਰਕੇ ਬਹਿ ਜਾਂਦੇ ਬੂਟਾ ਲਾ ਕੇ, ਤੇ ਪਾਣੀ ਪਾ ਰਹੇ ਆ, ਫਲ ਦਊਗਾ ਬੱਚਾ।